ਇਸ ਵੇਲੇ ਦੀ ਵੱਡੀ ਅਪਡੇਟ, Kamal Kaur ਮਾਮਲੇ ਵਿੱਚ Amritpal Mehron ਦੇ ਪਰਿਵਾਰ ਨੂੰ ਪੁਲਿਸ ਨੇ ਚੁੱਕ ਲਿਆ ਤੇ ਇਸ ਸੰਬੰਧੀ ਉਸ ਦੇ ਦੋਸਤ ਅਸਤਰ ਨੇ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ ਦੱਸਿਆ। ਉਹਨਾਂ ਨੇ ਸਿੱਖ ਸੰਗਤਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਿਹੜੇ Amritpal ਦੇ ਹੱਕ ਵਿੱਚ ਵੀਡੀਓ ਪਾ ਰਹੇ ਸਨ ਤਾਂ ਹੁਣ ਉਹ ਸਾਹਮਣੇ ਆਉਣ। ਦੱਸ ਦਈਏ ਕਿ Amritpal Singh Mehron ਅਤੇ ਉਸਦੇ ਦੋ ਸਾਥੀਆਂ ਖਿਲਾਫ ਬਠਿੰਡਾ ਪੁਲਿਸ ਨੇ Kamal Kaur ਭਾਬੀ ਦੇ ਕਤਲ ਦੇ ਇਲਜ਼ਾਮ ਵਿੱਚ ਮਾਮਲਾ ਦਰਜ ਕੀਤਾ ਹੈ ਤੇ ਉਧਰ ਟਵਿੱਟਰ ਦੇ ਅਕਾਊਂਟ ਵੀ ਭਾਈ Amritpal Singh Mehron ਦਾ ਬਲੌਕ ਕਰ ਦਿੱਤਾ ਹੈ ਅਤੇ ਪੁਲਿਸ ਨੇ ਪੰਜਾਬ ਵਿੱਚ ਹਾਈ ਅਲਰਟ ਕਰ ਦਿੱਤਾ ਹੈ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ। ਕੀ ਕਹਿ ਰਹੇ ਨੇ ਉਹਨਾਂ ਦੇ ਦੋਸਤ ਅਸਤਰ, ਆਓ ਸੁਣਦੇ ਹਾਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਆ ਉਹ ਸੰਗਤ ਨੂੰ ਦੱਸਣੀਆਂ, ਉਹ ਇਹ ਆ ਵੀ ਵੀਰ Amritpal Singh Mehron ਦੇ ਜਿਹੜੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਜੀ ਆ, ਉਹਨਾਂ ਨੂੰ ਪੰਜਾਬ ਪੁਲਿਸ ਨੇ ਜਬਰੀ ਅਰੈਸਟ ਕੀਤਾ ਹੋਇਆ। ਉਹਨਾਂ ਦੇ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੈਗੀ ਕਿਸੇ ਵੀ ਕਾਰਵਾਈ ਦੇ ਵਿੱਚ ਕੁਝ ਵੀ, ਪਰ ਉਹਨਾਂ ਨੂੰ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ ਕਸੂਰ ਤੋਂ ਚੱਕ ਕੇ ਥਾਣੇ ਲਿਜਾਇਆ ਗਿਆ। ਕੱਲ੍ਹ ਦੇ ਅਰੈਸਟ ਕੀਤੇ ਹੋਏ ਆ। ਅੱਜ ਵੀਰ Amritpal Singh Mehron ਦੇ ਇੱਕ ਸਿਸਟਰ ਆ, ਉਹਨਾਂ ਨੂੰ ਮਹਿਣੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਚੱਕ ਕੇ ਲੈ ਗਈ ਆ। ਇਹ ਹੁਣ ਪੰਜਾਬ ਪੁਲਿਸ ਤੇ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਆ ਇਹ ਚੀਜ਼ ਤੈਅ ਕਰ ਲਵੇ ਵੀ ਇਹਨੇ ਕਿਹੜੇ ਪਾਸੇ ਨੂੰ ਤੋਰਨਾ ਆ, ਠੀਕ ਹੈ ਨਾ? ਵੀ ਸਾਡੀ ਤਾਂ ਜਿਹੜੀ ਗੱਲਬਾਤ ਸੀਗੀ ਸਾਡੀ ਕਿੱਥੋਂ ਤੱਕ ਸੀਗੀ, ਪਰ ਹੁਣ ਇਹ ਪਰਿਵਾਰਾਂ ਨੂੰ ਜਿਹੜਾ ਆ ਤੰਗ ਪਰੇਸ਼ਾਨ ਕਰਨ ਲੱਗ ਗਏ ਆ। ਦੋ ਬੰਦੇ ਜਿਹੜੇ ਆ ਉਹ ਇਹਨਾਂ ਕੋਲੇ ਅਰੈਸਟ ਕੀਤੇ ਹੋਏ ਆ ਤੇ ਜਿਹੜਾ ਵੀਰ Amritpal ਸਿੰਘ ਆ ਉਹ ਵੀ ਕਿਤੇ ਫੜਿਆ ਜਾਊਗਾ। ਪਰ ਗੱਲ ਇੱਥੇ ਇਹ ਆ ਵੀ ਜਿਹੜੀ ਇਹ ਪਰਿਵਾਰਾਂ ਤੱਕ ਜਿਹੜੀ ਗੱਲ ਪਹੁੰਚ ਰਹੀ ਆ, ਇਹ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਉਹਦੇ ਜਿਹੜੇ ਜ਼ਿੰਮੇਵਾਰ ਆ ਉਹ ਪ੍ਰਸ਼ਾਸਨ ਵਾਲੇ ਹੋਣਗੇ। ਫਿਰ ਹੁਣ ਮੇਰੀ ਜਿਹੜੀ ਆ ਅਪੀਲ ਆ ਉਹ ਆ ਜਿਹੜੇ ਬੁੱਧੀਜੀਵੀਆਂ ਤੱਕ ਆ ਤੇ ਜਿਹੜੇ ਸਮਾਜ ਸੇਵੀ ਆ ਜਾਂ ਜਿਹੜੇ ਵੀਰ ਜਿਨ੍ਹਾਂ ਨੇ ਪੋਸਟਾਂ ਪਾਈਆਂ, ਜਿਨ੍ਹਾਂ ਨੇ ਵੀਡੀਓ ਪਾਈਆਂ ਵੀ ਅਸੀਂ ਜਿਹੜਾ ਸਾਥ ਦਿਆਂਗੇ ਵੀਰ Amritpal Singh Mehron ਦਾ। ਹੁਣ ਵੀਰੋ ਗੱਲ ਇੱਥੇ ਆ ਵੀ ਵੀਰ Amritpal Singh Mehron ਦਾ ਸਿਰਫ ਪੋਸਟਾਂ ਪਾ ਕੇ ਜਾਂ ਵੀਡੀਓ ਪਾ ਕੇ ਸਾਥ ਦੇਣ ਦੀ ਗੱਲ ਨਹੀਂ ਆ। ਮੇਰੀ ਬੇਨਤੀ ਆ ਵੀਰ ਭਾਨੇ ਸਿੱਧੂ ਨੂੰ, ਠੀਕ ਆ, ਜਿਹੜੇ ਲੱਖੇ ਸਿਧਾਣੇ ਵਰਗੇ ਵੀਰ ਆ ਇਹਨਾਂ ਨੂੰ ਆ ਵੀ ਵੀਰ ਬਣੇ ਹੁਣ ਤੁਸੀਂ ਜਿਹੜੀ ਗੱਲਬਾਤ ਆ ਹੁਣ ਤੁਸੀਂ ਔਨ ਗਰਾਊਂਡ ਕਰੋ। ਭਾਨੇ ਸਿੱਧੂ ਨੂੰ ਜਿਹੜੀ ਬੇਨਤੀ ਆ ਵੀ ਵੀਰ ਤੁਸੀਂ ਵੀਡੀਓ ਪਾਈ ਸੀਗੀ, ਕੋਈ ਫੋਟੋ ਪਾ ਕੇ ਲਿਖਿਆ ਵੀ ਜਿਵੇਂ ਹੋਊਗਾ ਵੀ ਅਸੀਂ ਨਾਲ ਖੜਾਂਗੇ, ਤਾਂ ਮੇਰਾ ਵੀਰ ਬਣਿਆ ਉਹਨਾਂ ਦੇ ਪਰਿਵਾਰ ਦੇ ਉੱਤੇ ਜਿਹੜਾ ਵਾ ਅਣਮਨੁੱਖੀ ਤਸ਼ੱਦਦ ਜਿਹੜਾ ਹੋ ਰਿਹਾ, ਤੁਸੀਂ ਇਸ ਚੀਜ਼ ਦੇ ਖਿਲਾਫ ਜਿਹੜੀ ਆ ਉਹ ਗੱਲਬਾਤ ਕਰੋ, ਇਸ ਚੀਜ਼ ਦੇ ਖਿਲਾਫ ਜਿਹੜਾ ਇਕੱਠ ਆ ਉਹ ਰੱਖੋ ਤੇ ਸਰਕਾਰ ਨੂੰ ਜਿਹੜਾ ਆ ਇਸ ਚੀਜ਼ ਲਈ ਆਪਾਂ ਲੀਕ ਤੇ ਲੈ ਕੇ ਆਈਏ ਵੀ ਪਰਿਵਾਰਾਂ ਦਾ ਇਹਦੇ ਵਿੱਚ ਕੀ ਹੱਥ ਆ, ਤੁਸੀਂ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਕਿਉਂ ਕਰ ਰਹੇ ਹੋ। ਧੰਨਵਾਦ।